ਦਿੱਲੀ ਕੋਚ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਅੱਜ ਰਵਾਨਾ ਹੋਣ ਜਾ ਰਹੀਆਂ ਨੇ ਉੱਥੇ ਹੀ ਕੁਝ ਜਥੇਬੰਦੀ ਦੇ ਵੱਲੋਂ ਬਿਆਨ ਦਿੱਤੇ ਗਏ ਨੇ ਤੇ ਦੱਸਦੀ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਦਿੱਲੀ ਜਾਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਤੇ ਅਸੀਂ ਦਿੱਲੀ ਜਾ ਕੇ ਹਟਾਂਗੇ। ਚਾਹੇ ਜੋ ਕਰਨਾ ਹੈ ਕਰ ਲੋ ਇਹ ਸਿੱਧੀ ਚੇਤਾਵਨੀ ਸਰਕਾਰਾਂ ਨੂੰ ਦਿੱਤੀ ਗਈ ਹੈ। ਦੱਸਦੀ ਹੈ ਕਿ ਔੜ ਵਾਲੇ ਦਿਨਾਂ ਦੇ ਵਿੱਚ ਜਿਹੜਾ ਦਿੱਲੀ ਕੂਚ ਨੂੰ ਲੈ ਕੇ ਐਲਾਨ ਕੀਤਾ ਗਿਆ ਸੀ ਤੇ 13 ਫਰਵਰੀ ਦਾ ਦਿਨ ਦਿੱਤਾ ਤੇ ਉੱਥੇ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਜਥੇਬੰਦੀਆਂ ਅੱਜ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰ ਸਕਦੀਆਂ ਨੇ ਤੇ ਜਿਸ ਤੋਂ ਬਾਅਦ ਕੋਈ ਸੱਟਾ ਵੀ ਨਿਕਲ ਕੇ ਬਾਹਰ ਆ ਸਕਦਾ ਹੈ ਤੇ ਉੱਥੇ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਲੀ ਦੇ ਵਿੱਚ ਵੱਡੇ ਪ੍ਰਦਰਸ਼ਨ ਨੂੰ ਲੈ ਕੇ ਐਲਾਨ ਹੋਇਆ ਅਤੇ ਹੁਣ ਇਸ ਗੱਲ ਨੂੰ ਲੈ ਕੇ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਸਿੱਧੀ ਚੇਤਾਵਨੀ ਵੀ ਸਰਕਾਰਾਂ ਨੂੰ ਦਿੱਤੀ ਗਈ ਹੈ ਕਿ ਸਾਨੂੰ ਦਿੱਲੀ ਜਾਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਅਜਿਹੇ ਜਿਹੜੇ ਬਿਆਨ ਦਿੱਤੇ ਗਏ ਨੇ ਹੋਰ ਕੀ ਕਹਿਣਾ ਹੈ ਸੁਣਦੇ ਆਂ ਨਾ ਤਾਂ ਨਾ ਤਾਂ ਢਾਬੀ ਪਾウダー ਸੀ ਪਹਿਲਾਂ ਤੋੜਿਆ ਨਾ ਹੁਣ ਤੋੜਾਂਗੇ ਤੋੜਦੇ ਹਰਿਆਣੇ ਵਾਲੇ ਤਿਆਰ ਬੈਠੇ ਕਰਨ ਵਾਸਤੇ ਉਹ ਉਧਰ ਹਾਂਜੀ ਆ ਰਹੇ ਨੇ ਉਧਰ ਬੌਡਰ ਉਹੀ ਤੋੜਨਗੇ ਅਸੀਂ ਤਾਂ ਸਾਨੂੰ ਜਗਾ ਸਾਫ ਮਿਲਣੀ ਆ ਤੁਸੀਂ ਜੋਰ ਲਾ ਜਿਹੜਾ ਲਾਣਾ ਵੀਰ ਮੇਰੇ ਉਹ ਨਾ ਇਹ ਟੁੱਟਿਆ ਮਿਲੂ ਸਾਨੂੰ ਜਦੋਂ ਅਸੀਂ ਆ ਗਏ ਅਸੀਂ ਰੋਟੀਆਂ ਖਾਣ ਨਹੀਂ ਆਉਣ ਇੱਥੇ ਜੋ ਨਹੀਂ ਦਿੱਲੀ ਜਾਣਾ ਦਿੱਲੀ ਜਾ ਕੇ ਰਹਿਣਾ ਕੱਲ ਦੀ ਮੀਟਿੰਗਾਂ ਸਿੱਟਾ ਕੱਢ ਲਓ ਕਹਿ ਦਿਓ ਆਪਣੇ ਥੋੜੀ ਸੀਆਈਡੀ ਦੇ ਪਿੱਛੇ ਖੜੀ ਆ ਵੀ ਭਰਾਵੋ ਮਿਲ ਕੇ ਕਰ ਦੋ ਨਹੀਂ ਕਰਦੇ ਤਾਂ ਫਿਰ ਸੋਚ ਲਓ ਵੀ ਬਣਨਾ ਕੀ ਆ ਬਾਰਡਰ ਵੀ ਤੋੜਾਂਗੇ ਸਭ ਕੁਝ ਤੋੜਾਂਗੇ ਪਹਿਲਾਂ ਨਾਲੋਂ ਸਖਤ ਗਮ ਐਸਾ ਕੋਈ ਗੱਲ ਨਹੀਂ ਜੀ ਅਸੀਂ ਵੀ ਸਖਤ ਹੋ ਕੇ ਆਏ ਆ ਪਹਿਲਾਂ ਜੇ ਪਹਿਲਾਂ ਅਸੀਂ ਇੱਥੇ ਪਹਿਲਾਂ ਇੱਥੇ ਗਰਾਹਾਂ ਆਇਆ ਸੀ ਕੱਚੇ ਪੈਰੀ ਆਇਆ ਸੀ ਹੁਣ ਅਸੀਂ ਕੱਚੇ ਪੈਰੀ ਨਹੀਂ ਆਏ ਮੇਰੇ ਪੱਕੇ ਪੈਰੀ ਆਵਾਂਗੇ ਤੇ ਉਦੋਂ ਹੀ ਤੋੜਾਂਗੇ ਜਲਵੇੜੇ ਹੋਰੀ ਸਾਰੇ ਤਿਆਰ ਰਹਿਣਾ ਵੀ ਪੂਰੀ ਸਾਰੇ ਤਿਆਰ ਰਹਿਣਾ ਕੁਝ ਨਹੀਂ ਕਰਾਲੀ ਗੰਗੂ ਹੀ ਲਾਜ਼ਮੀ ਹੱਦ ਹੋ ਗਈ ਸਖਤ ਛੱਡਾਂਗੇ ਤੇ ਪਹਿਲਾਂ ਛੱਡੇ ਸੀ ਕਿਤੇ ਬਹੁਤ ਜ਼ਿਆਦਾ ਪ੍ਰਬੰਧ ਕਰ ਰਹੇ ਨੇ ਨਾ ਜੀ ਕੋਈ ਗੱਲ ਨਹੀਂ ਫਿਰ ਕੀ ਹੈ ਪ੍ਰਬੰਧ ਆਪਾਂ ਵੀ ਜੀਵੀਸੀ ਆਪਣੇ ਕੋਲ ਕੀ ਹੈ ਨਹੀਂ ਇਹ ਵੀ ਆਪਣੇ ਜੀਵੀਸੀ ਨੇ ਕੋਈ ਦਿੱਕਤ ਵਾਲੀ ਗੱਲ ਹੈ ਜੀਵੀਸੀ ਆਪਣੇ ਕੋਲ ਸਾਰਾ ਕੁਝ ਆਪਣੇ ਕੋਲ ਹੈਗਾ ਆਪਾਂ ਲੰਘਾਂਗੇ ਲੰਘ ਕੇ ਜਾਵਾਂਗੇ ਦਿੱਲੀ ਜਾਵਾਂਗੇ ਨਹੀਂ ਹਟਦੇ ਨਹੀਂ ਹਟਦੇ ਹਟ ਤਾਂ ਕਿਹਨੂੰ ਹਟਦਾ ਸਰ ਪਤਾ ਕਰਦੇ ਹਟ ਜੂਗੇ ਤੁਸੀਂ ਨਹੀਂ ਹਟਦੇ ਅਸੀਂ ਨਹੀਂ ਹਟਦੇ ਇਹ ਚੱਕਰ ਨਹੀਂ ਇਹਨਾਂ ਦੀ ਮਜਬੂਰੀ ਹੈ ਇਹ ਵੀ ਵਿਚਾਰੇ ਨਵ ਕਰ ਗਏ ਨਾ ਖਰਾਕੀ ਇਹ ਆਪੇ ਬੱਚੇ ਆੜ ਜਾਣਗੇ ਕਿਤੇ ਕੁਝ ਨਹੀਂ ਕਹਿੰਦੇ ਇਹ ਇਹ ਤਾਂ ਆਪਣੇ ਨਾਲ ਜਾਣਗੇ ਸਾਰੇ ਦਿੱਲੇ ਤੱਕ ਜਾਣਗੇ ਬੋਦੀ ਖਡਾਲੀ ਕਰਦੇ ਨਾ ਤਾਂ ਨਾ ਤਾਂ ਡਾਬੀ ਬਾਰਡਰ ਸੀ ਪਹਿਲਾਂ ਤੋੜਿਆ ਨਾ ਹੁਣ ਤੋੜਾਂਗੇ ਤੋੜਦੇ ਹਰਿਆਣੇ ਵਾਲੇ ਤਿਆਰ ਬੈਠੇ ਕਰਨ ਵਾਸਤੇ ਉਹ ਉਧਰ ਹਾਂਜੀ ਆ ਰਹੇ ਨੇ ਉਹ ਦੋ ਬਾਰਡਰ ਉਹੀ ਤੋੜਨਗੇ ਅਸੀਂ ਤਾਂ ਸਾਨੂੰ ਜਗਾ ਸਾਹ ਮਿਲਣੀ ਆ ਤੁਸੀਂ ਜੋਰ ਲਾ ਜੜਾ ਲਾ ਵੀਰ ਮੇਰੇ ਉਹ ਮੈਂ ਟੁੱਟਿਆ ਮਿਲੂ ਸਾਨੂੰ ਜਦੋਂ ਅਸੀਂ ਆ ਗਏ ਅਸੀਂ ਰੋਟੀਆਂ ਖਾਣ ਨਹੀਂ ਆਉਣ ਇੱਥੇ ਜੋ ਨਹੀਂ ਦਿੱਲੀ ਜਾਣਾ ਦਿੱਲੀ ਜਾ ਕੇ ਰਹਿਣਾ ਕੱਲ ਦੀ ਮੀਟਿੰਗਾਂ ਸਿੱਟਾ ਕੱਢ ਲਓ ਕਹਿ ਦਿਓ ਆਪਣੇ ਥੋੜੀ ਸੀਐਡੀ ਦੇ ਪਿੱਛੇ ਖੜੀ ਆ ਵੀ ਭਰਾਵੋ ਮਿਲ ਕੇ ਕਰ ਦੋ ਨਹੀਂ ਕਰਦੇ ਤਾਂ ਫਿਰ ਸੋਚ ਲਓ ਵੀ ਬਣਨਾ ਕੀ ਆ ਬਾਰਡਰ ਵੀ ਤੋੜਾਂਗੇ ਸਭ ਕੁਝ ਤੋੜਾਂਗੇ ਪੈਰਾਂ ਨਾਲ ਸਖਤ ਕੰਮ ਐ ਸਰ ਕੋਈ ਗੱਲ ਨਹੀਂ ਜੀ ਅਸੀਂ ਵੀ ਸਖਤ ਹੋ ਕੇ ਆਏ ਆ ਪਹਿਲਾਂ ਪਹਿਲਾਂ ਅਸੀਂ ਇੱਥੇ ਪਹਿਲਾਂ ਇੱਥੇ ਗਰਾਹਾਂ ਆਇਆ ਸੀ ਇੱਥੇ ਪੈਰੀ ਆਇਆ ਸੀ ਹੁਣ ਅਸੀਂ ਕੱਚੇ ਪੈਰੀ ਨਹੀਂ ਆਏ ਮੇਰੇ ਪੱਕੇ ਪੈਰੀ ਆਵਾਂਗੇ ਤੇ ਉਦੋਂ ਹੀ ਤੋੜਾਂਗੇ ਜਲਵੇੜੇ ਉਹ ਵੀ ਸਾਰੇ ਤਿਆਰ ਰਹਿਣਾ ਵੀ ਪੂਰੀ ਸਾਰੇ ਤਿਆਰ ਨੇ ਕੁਝ ਕਾਲੀ ਲਾਜਵੇਂ ਹੱਦ ਹੋ ਗਈ ਸਰ ਛੱਡਾਂਗੇ ਤੇ ਪਹਿਲਾਂ ਛੱਡੇ ਸੀ ਕਿਤੇ ਨਹੀਂ ਛੱਡਾਂਗੇ ਬਹੁਤ ਜ਼ਿਆਦਾ ਤੁਰੰਤ ਘਰੇ ਨੇ ਨਾ ਜੀ ਕੋਈ ਗੱਲ ਨਹੀਂ ਫਿਰ ਕੀ ਆ ਪ੍ਰਬੰਧ ਆਪਾਂ ਵੀ ਜੀਵੀਸੀ ਆਪਣੇ ਕੋਲ ਕੀ ਹੈ ਨਹੀਂ ਇਹ ਵੀ ਆਪਣੀ ਜੀਵੀਸੀ ਨੇ ਕੋਈ ਦਿੱਕਤ ਵਾਲੀ ਗੱਲ ਹੈਗੀ ਜੀਵੀਸੀ ਆਪਣੇ ਕੋਲ ਸਾਰਾ ਕੁਝ ਆਪਣੇ ਕੋਲ ਹੈਗਾ ਆਪਾਂ ਲੰਘਾਂਗੇ ਲੰਘ ਕੇ ਜਾਵਾਂਗੇ ਦਿੱਲੀ ਜਾਵਾਂਗੇ ਨਹੀਂ ਹਟਦੇ ਨਹੀਂ ਹਟਦੇ ਹਟ ਤੱਕ ਇੱਕ ਹੋਂਟ ਦਾ ਸਰ ਹਟਾ ਕਰਦੇ ਖੜਜੋਗੇ ਤੁਸੀਂ ਨਹੀਂ ਹਟਦੇ ਅਸੀਂ ਨਹੀਂ ਹਟਦੇ ਚੱਕਰ ਵੀ ਕੋਈ ਲੱਗ ਰਹੇ ਨੇ ਇਹ ਤਾਂ ਜਾਣ ਨਹੀਂ ਦਿੰਦੇ ਅੰਦਰ ਅਸੀਂ ਇਹ ਤਾਂ ਹੁਣ ਰੋਕ ਜਾਓ ਇਹਨਾਂ ਦੀ ਮਜਬੂਰੀ ਹੈ ਇਹ ਵੀ ਵਿਚਾਰੇ ਨੌਕਰ ਕੀ ਨਖਰਾ ਕੀ ਇਹ ਆਪੇ ਪਿੱਛੇ ਹਟ ਜਾਣਗੇ ਵਿਚਾਰੇ ਕੀ ਕੁਝ ਨਹੀਂ ਕਹਿੰਦੇ ਇਹ ਤਾਂ ਆਪਣੇ ਨਾਲ ਜਾਣਗੇ ਸਾਰੇ ਦਿੱਲੀ ਤ